ਅਸੀਂ ਇਹ ਦੇਖਿਆ ਸੁਣਿਆ ਸੀ ਵੀ ਜੋ ਕਿਸਾਨ ਥੱਕੇ ਹਾਰੇ ਆਉਂਦੇ ਨੇ, ਉਹਨਾਂ ਦੀ ਇੱਥੇ ਮਾਲਿਸ਼ ਦੀ ਸੇਵਾ ਵੀ ਹੈ। ਅਸੀਂ ਇਹਨਾਂ ਵੀਰਾਂ ਦੀ ਇੰਟਰਵਿਊ ਕਰਨਾ ਚਾਹੁੰਦੇ ਸੀ। ਉਹ ਕਹਿੰਦੇ ਵੀ ਪਰ ਪਹਿਲਾਂ ਤੁਸੀਂ ਸਾਡੇ ਤੋਂ ਮਸਾਜ ਕਰਾਓ, ਇਹਦਾ ਅਸਰ ਦੇਖੋ ਤੇ ਤੁਹਾਡਾ ਥਕੇਵਾਂ ਅਸੀਂ ਕਿਸ ਤਰ੍ਹਾਂ ਦੂਰ ਕਰਦੇ ਹਾਂ, ਤੇ ਫਿਰ ਬਾਕੀ ਤੁਸੀਂ ਇਸ ਦਾ ਅੰਦਾਜ਼ਾ ਲਗਾਓ ਵੀ ਇੱਥੇ ਅਸੀਂ ਕਿਸੇ ਵੀ ਕਿਸਾਨ ਨੂੰ ਥੱਕਣ ਨਹੀਂ ਦਿੰਦੇ। ਵਾਹ ਬਈ ਵਾਹ, ਮੈਨੂੰ ਤਾਂ ਨਜ਼ਾਰਾ ਲਿਆਤਾ ਤੂੰ। ਹਾਂਜੀ, ਇਸ ਤੋਂ ਪਹਿਲਾਂ ਕਿ ਮੇਰੀਆਂ ਅੱਖਾਂ ਬੰਦ ਹੋ ਜਾਣ, ਮੈਂ ਇਹਨਾਂ ਦੇ ਵਿਚਾਰ ਵੀ ਜਾਣਨਾ ਚਾਹੂੰਗਾ। ਬਾਈ ਜੀ, ਤੁਸੀਂ ਦੱਸੋ ਜਰਾ।
ਦੱਸੋ ਭਾਜੀ।
ਇਹ ਸੇਵਾ ਬਾਰੇ ਤੁਹਾਡਾ ਕਿੱਥੋਂ ਆਈਡੀਆ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ ਕਿ ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਜੀ। ਹਰ ਇੱਕ ਆਪਣੇ ਕੋਲ ਲੰਗਰ, ਹਰ ਇੱਕ ਸੁਵਿਧਾ ਹੈਗੀ ਆ ਜੀ। ਕੋਈ ਚੀਜ਼ ਨਹੀਂ ਇਹੋ ਜਿਹੀ ਜਿਹੜੀ ਇੱਥੇ ਨਾ ਹੋਵੇ। ਤੇ ਅਸੀਂ ਵਾਹਵਾ ਦਿਨਾਂ ਤੋਂ ਫ੍ਰੀ ਬੈਠੇ ਸੀ, ਅਸੀਂ ਵੀ ਕਹਿੰਦੇ ਸੀ ਕੋਈ ਸੇਵਾ ਸਾਨੂੰ ਮਿਲ ਜਾਵੇ ਤੇ ਅਸੀਂ ਵੀ ਸੇਵਾ ਕਰੀਏ। ਫਿਰ ਅਸੀਂ ਦੇਖਿਆ ਕਿ ਸਾਨੂੰ ਇੱਕ ਬਜ਼ੁਰਗ ਨੇ ਆਖਿਆ ਕਿ ਜਿੱਦਾਂ ਮੇਰੀਆਂ ਲੱਤਾਂ ਜਿਹੀਆਂ ਦੁਖਦੀਆਂ, ਇਹਦੀ ਮਾਲਿਸ਼ ਕਰ ਦਿਓ। ਫਿਰ ਅਸੀਂ ਉਦੋਂ ਤੇ ਕਰੀ ਜਾਂਦੇ ਆ, ਆਈ ਜਾਂਦੀ ਸੰਗਤ, ਤੇ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਆ ਤੇ ਮਨ ਨੂੰ ਵੀ ਬੜਾ ਵਧੀਆ ਲੱਗਦਾ ਆ ਸੇਵਾ ਕਰਕੇ ਜੀ।
ਇਹਨਾਂ ਦੀ ਸੇਵਾ ਜ਼ਰੂਰ ਸਫਲ ਹੋਏਗੀ ਔਰ ਸਫਲ ਇਹ ਮੋਰਚਾ ਸਫਲ ਹੋਏਗਾ, ਤभी ਇਹਦੇ ਦੀ ਸੇਵਾ ਜਿਹੜੀ ਹੈ ਸਫਲ ਹੋਏਗੀ। ਮੈਂ ਤੁਹਾਡੇ ਲਈ ਡਿਸਕਵਰ ਪਲੱਸ ਕੁੰਡਲੀ ਬਾਰਡਰ ਤੋਂ।